ਸਟਾਰਟ। ਪਿੰਡਾਂ ਅਤੇ ਸ਼ਹਿਰਾਂ ਨੂੰ ਬਰਾਬਰ ਮੰਨਿਆ ਜਾਂਦੈ ਪਰ ਪਿੰਡਾਂ ਦਾ ਰਹਿਣ-ਸਹਿਣ ਜਿਊਂਣ ਦਾ ਅੰਦਾਜ਼ ਚੀਜ਼ਾਂ ਅਤੇ ਹਾਲਾਤ ਨੂੰ ਦੇਖਣ-ਸਮਝਣ ਦਾ ਤਰੀਕਾ ਸ਼ਹਿਰਾਂ ਨਾਲੋਂ ਵੱਖਰਾ ਹੁੰਦਾ ਹੈ। ਇਹ ਪਿੰਡਾਂ ਦੀ ਖੂਬਸੂਰਤੀ ਦਾ ਇਕ ਰੰਗ ਹੈ। ਡੰਡੀ। ਪੂਰੇ ਸ਼ਹਿਰੀਆਂ ਨੂੰ ਪਿੰਡਾਂ ਦੀਆਂ ਖੇਡਾਂ ਗੁੱਲੀ-ਡੰਡਾ ਬਾਂਦਰ-ਕਿੱਲਾ ਪੀਂਘ-ਪਲਾਂਘੜਾ ਲੂਣ-ਮਿਆਣੀ ਵਰਗੀਆਂ ਖੇਡਾਂ ਬਾਰੇ ਸ਼ਾਇਦ ਹੀ ਪਤਾ ਹੋਵੇ। ਡੰਡੀ। ਪਰ ਬਹੁਤ ਕੁਝ ਪਿੰਡਾਂ ਅਤੇ ਸ਼ਹਿਰਾਂ ਦਾ ਸਾਂਝਾ ਵੀ ਹੈ। ਡੰਡੀ। Cricket internet social media Facebook Instagram ਆਦਿ ਇਹੋ ਜਿਹੀਆਂ ਚੀਜ਼ਾਂ ਹਨ ਜਿਹੜੀਆਂ ਪਿੰਡ ਅਤੇ ਸ਼ਹਿਰ ਵਾਸੀਆਂ ਦੀਆਂ ਸਾਂਝੀਆਂ ਨੇ। ਡੰਡੀ। ਅਜਿਹੀ ਹੀ ਇਕ ਸਾਂਝੀ ਚੀਜ਼ ਹੈ ਉੱਨ ਦੇ ਕੱਪੜੇ ਬੁਣਨਾ। ਡੰਡੀ। ਇਹ ਸ਼ੌਕ ਪਿੰਡਾਂ ਅਤੇ ਸ਼ਹਿਰਾਂ ਵਾਲ਼ੀਆਂ ਬੀਬੀਆਂ ਦੋਵਾਂ ਨੂੰ ਹੁੰਦਾ। ਡੰਡੀ। ਜਦੋਂ ਮੈਂ ਪਿੰਡ ਰਹਿੰਦਾ ਸੀ ਤਾਂ ਉੱਥੇ ਮੈਂ ਸਾਡੇ ਆਂਢ-ਗੁਆਂਢ ਦੀਆਂ ਔਰਤਾਂ ਨੂੰ ਉੱਨ ਦੀਆਂ ਕੋਟੀਆਂ-ਸਵੈਟਰ ਬੁਣਦੇ ਦੇਖਿਆ ਕਰਨਾ। ਡੰਡੀ। ਇਨ੍ਹਾਂ ਬਾਰੇ ਤਿੰਨ ਚੀਜ਼ਾਂ ਮੈਨੂੰ ਚੰਗੀ ਤਰ੍ਹਾਂ ਯਾਦ ਨੇ ਜਿਹੜੀਆਂ ਅਸੀਂ ਕਰਦੇ ਸੀ ਅਤੇ ਉਨ੍ਹਾਂ ਦੀਆਂ ਪਰੇਸ਼ਾਨੀਆਂ ਵਧਾਉਂਦੇ ਸੀ। ਡੰਡੀ। ਪਹਿਲੀ ਤਾਂ ਉਨ੍ਹਾਂ ਵਾਂਗ ਬੁਣਤੀ ਪਾਉਣ ਦੀ ਕੋਸ਼ਿਸ਼ ਕਰਨਾ ਦੋ-ਤਿੰਨ ਵਾਰ ਧਾਗਾ ਪਾਉਣ ਤੇ ਪਤਾ ਨਾ ਲੱਗਣਾ ਤਾਂ ਫਿਰ ਦਾਦੀ ਮਾਸੀ ਚਾਚੀ ਤਾਈ ਨੇ ਗੁੱਸੇ ਹੋਣਾ ਕਿ ਮੇਰਾ ਵੀ ਟਾਈਮ ਖਰਾਬ ਕਰਤਾ ਅਤੇ ਬੁਣਤੀ ਵੀ। ਡੰਡੀ। ਦੂਜੀ ਚੀਜ਼ ਹੈ ਉੱਨ ਦਾ ਗੋਲ਼ਾ ਚੁੱਕ ਕੇ ਪਤੰਗ ਉਡਾਉਣਾ ਅਤੇ ਉੱਨ ਖਰਾਬ ਕਰਨੀ। ਡੰਡੀ। ਤੀਜੀ ਸੀ ਪੱਗ ਸਟਾਰਟ ਬੰਨ੍ਹਣ ਸਮੇਂ ਬੁਣਤੀ ਵਿੱਚੋਂ ਸਿਲਾਈ ਕੱਢ ਕੇ ਪੱਗ ਵਿੱਚ ਜ਼ੋਰ ਨਾਲ ਫੇਰਨੀ ਅਤੇ ਵਿੰਗੀ ਕਰ ਦੇਣੀ। ਡੰਡੀ। ਬੀਬੀਆਂ ਵਿੱਚੋਂ ਹਰੇਕ ਕੋਲ ਕਾਰੀਗਰੀ ਦੇ ਨਾਲ-ਨਾਲ ਸਹਿਜ ਵਿੱਚ ਰਹਿਣ ਦਾ ਹੁਨਰ ਵੀ ਬਹੁਤ ਹੁੰਦਾ ਸੀ। ਡੰਡੀ। ਉਨ੍ਹਾਂ ਦੀ ਕਲਾ ਦੇਖਣ ਦਾ ਵੀ।
ਆਪਣਾ ਹੀ ਇੱਕ ਅਨੰਦ ਸੀ ਡੰਡੀ। ਜੇ ਕੋਈ ਬੁਣਤੀ ਗਲਤ ਹੋ ਜਾਣੀ ਤਾਂ ਸਹਿਜ ਢੰਗ ਨਾਲ ਉਧੇੜ ਕੇ ਦੁਬਾਰਾ ਬਣਾਉਣਾ। ਨਾ ਖਿਝਦੀਆਂ ਸੀ, ਨਾ ਇਸ ਦਾ ਕੋਈ ਦੁੱਖ ਮੰਨਦੀਆਂ ਸੀ ਡੰਡੀ। ਹਾਲਾਂਕਿ ਉਧੇੜਨ ਨੂੰ ਘੱਟ ਸਮਾਂ ਲੱਗਦਾ ਸੀ, ਪਰ ਗੋਲਾ ਬਣਾਉਣ ਦਾ ਕੰਮ ਇਸ ਕਰਕੇ ਧੀਰਜ ਨਾਲ ਪੂਰਾ ਕੀਤਾ ਜਾਂਦਾ ਸੀ ਤਾਂ ਜੋ ਉੱਨ ਦੁਬਾਰਾ ਕਿਸੇ ਹੋਰ ਕਲਾਕ੍ਰਿਤੀ ਲਈ ਵਰਤੀ ਜਾ ਸਕੇ ਡੰਡੀ। ਇਨ੍ਹਾਂ ਗੱਲਾਂ ਤੋਂ ਜੋ ਸਿੱਖਿਆ, ਉਹ ਅੱਜ ਮੇਰੀ ਜ਼ਿੰਦਗੀ ਨੂੰ ਬਹੁਤ ਸੁਖਾਲਾ ਕਰ ਰਿਹਾ ਹੈ ਡੰਡੀ। ਜ਼ਿੰਦਗੀ ਦੀ ਬੁਣਤੀ ਵਿੱਚ ਚੰਗਾ ਡਿਜ਼ਾਈਨ ਪਾਉਣ ਵਿੱਚ ਗਲਤੀ ਹੋ ਜਾਂਦੀ ਹੈ ਡੰਡੀ। ਅਜਿਹੇ ਮੌਕਿਆਂ ਉੱਤੇ ਉਨ੍ਹਾਂ ਬੀਬੀਆਂ ਦੇ ਤਰੀਕੇ ਨਾਲ ਸੋਚ ਕੇ ਚੱਲਣਾ ਗੁੱਸੇ ਵਿੱਚ ਖਿਝ ਜਾਣ ਜਾਂ ਹਾਰ ਮੰਨ ਲੈਣ ਨਾਲੋਂ ਕਿਤੇ ਚੰਗਾ ਹੈ ਡੰਡੀ। ਇਹ ਸੋਚ ਕੇ ਦੁਬਾਰਾ ਕੰਮ ਉੱਤੇ ਲੱਗੀਏ ਕਿ ਜ਼ਿੰਦਗੀ ਮੇਰੀ ਹੈ, ਇਸ ਦੇ ਡਿਜ਼ਾਈਨ ਮੈਂ ਪਾਉਣੇ ਨੇ ਤੇ ਜੇ ਮੈਂ ਨਿਰਾਸ਼ ਹੋ ਕੇ ਇਹ ਉੱਨ ਉਲਝਾ ਲਈ ਤਾਂ ਨੁਕਸਾਨ ਵੀ ਮੇਰਾ ਹੀ ਹੈ ਡੰਡੀ। ਜ਼ਿੰਦਗੀ ਵਿੱਚ ਜਦੋਂ ਵੀ ਔਖਾ ਸਮਾਂ ਆਵੇ ਤਾਂ ਉਨ੍ਹਾਂ।